ਇਦਾਂ ਖਿਆਲ 75 ਸਾਲਾਂ ਤੇ ਜਿਹੜੀ ਗਵਰਨਮੈਂਟ ਬਦਲਾਵ ਦੇ ਨਾਰੇ ਤੇ ਆਈ ਸੀ ਕਿ ਅਸੀਂ ਚੰਗੀਆਂ ਪ੍ਰੈਕਟਿਸਸ ਪਾਰਲੀਮੈਂਟ ਇੱਥੇ ਪੰਜਾਬ ਵਿੱਚ ਲੈ ਕੇ ਆਵਾਂਗੇ ਮੈਂ ਸਮਝਦਾ ਕਿ ਸਾਰਨੋਂ ਵੱਧ ਜੇ ਗਦਰ ਕਿਸੇ ਗਵਰਨਮੈਂਟ ਚ ਮਚਿਆ ਤੇ ਉਹ ਇਸ ਪ੍ਰੈਜੈਂਟ ਸਰਕਾਰ ਤੇ ਮਚਿਆ ਡੈਮੋਕ੍ਰੇਸੀ ਨੂੰ ਲੋਕ ਰਾਜ ਨੂੰ ਜਿਹੜਾ ਸਾਰਨੋਂ ਮੁੱਢਲਾ ਉਹਦੇ ਵਿੱਚ ਕੇਂਦਰ ਹੈ ਉਹ ਹੈ ਪੰਚਾਇਤੀਆਂ ਲੈ ਕੇ 70% ਦੀ ਪੰਜਾਬ ਪਿੰਡਾਂ ਵਿੱਚ ਵਸਦਾ ਮੈਂ ਸਮਨਾ ਭਗਵੰਤ ਮਾਨ ਨੇ ਤੇ ਦੀ ਟੀਮ ਨੇ ਵੱਡਾ ਇੱਕ ਪਾਪ ਕੀਤਾ ਬਹੁਤ ਵੱਡਾ ਮੈਂ ਪਾਪ ਗਿਨਣਾ ਹੈ ਇਸ ਗੱਲ ਨੂੰ ਕਿ ਤੁਸੀਂ ਪਹਿਲੀ ਗੱਲ ਤੇ ਇਲੈਕਸ਼ਨ ਕਰਾਉਂਦਾ ਤੁਹਾਡਾ ਮਤਲਬ ਹੀ ਨਹੀਂ ਸੀ ਕਹਿੰਦਾ ਮਤਲਬ ਕਿ ਤੁਹਾਡੀ ਆਪਣੀ ਨੀਅਤ ਹੈ ਨਹੀਂ ਸੌਰੀ ਕਹਿੰਦਾ ਮਤਲਬ ਸੀ ਕਿ ਤੁਹਾਡੀ ਨੀਅਤ ਹੈ ਨਹੀਂ ਸੀ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਤੁਹਾਨੂੰ ਇਹ ਮਜਬੂਰੀ ਨਾਲ ਕਰਾਉਣੀ ਪਈ ਫਿਰ ਫਲੋਰ ਆਫ ਦੀ ਹਾਊਸ ਤੇ ਜਦੋਂ ਸੈਸ਼ਨ ਚੱਲ ਰਿਹਾ ਸੀ ਸਾਧ ਰਿਪਰ ਰਜਿੰਦਰ ਸਿੰਘ ਬਾਜਵਾ ਜੀ ਨੇ ਉੱਠ ਕੇ ਬਕਾਇਦਾਤਰ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ ਮਾਨਸਾ ਪੰਚਾਇਤ ਦੀਆਂ ਲੇਖਣਾ ਤੁਸੀਂ ਕਰਨ ਲੱਗੇ ਹੋ ਕੀ ਅਸੀਂ ਆਸ ਰੱਖੀ ਹੈ ਕਿ ਲੋਕਾਂ ਨੂੰ ਤੁਸੀਂ ਇਲੈਕਸ਼ਨ ਲੜਨ ਦੋਗੇ ਫ੍ਰੀ ਐਂਡ ਫੇਅਰ ਉੱਥੇ ਭਗਵੰਤ ਮਾਨ ਨੇ ਅਸ਼ੋਰੈਂਸ ਦਿੱਤੀ ਫਲੋਰ ਤੇ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ ਕਿਸੇ ਨੂੰ ਵੀ ਰੋਕਿਆ ਨਹੀਂ ਜਾਏਗਾ ਤੋਂ ਮੈਨੂੰ ਅੱਜ ਰੰਧਾਵਾ ਸਾਹਿਬ ਸਾਡੇ ਨਾਲ ਲੈ ਮੈਂਬਰ ਪਾਰਲੀਮੈਂਟ ਸਾਡੇ ਬੱਜੋ ਸਾਹਿਬ ਨਾਲ ਜਿਹੜੇ ਪੰਚਾਇਤ ਤੇ ਖੁਦ ਮਿਨਿਸਟਰ ਰਹੇ ਨੇ 5 ਸਾਲ ਪੜਾ ਜੀ ਸਾਡੇ ਨਾਲ ਨੇ ਜਿਹੜੇ ਸਾਡੇ ਐਮਐਲਏ ਨੇ ਗੁਰਦਾਸਪੁਰ ਦੇ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਦੋ ਦਿਨ ਹੋ ਗਏ ਨੇ ਸਾਰੇ ਐਮਐਲਏਜ਼ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਪੂਚ ਉਥੇ ਬਲਾਕਸ ਤੇ ਜਾਂਦੇ ਪਹਿਲੀ ਗੱਲ ਤੇ ਮੈਜੋਰਿਟੀ ਸੈਕਟਰੀ ਜਿਹੜਾ ਮੈਂ ਸਮਝਣਾ ਜੂਨੀਅਰ ਮੋਸਟ ਆਫੀਸਰ ਉਹ ਬੰਦਾ ਅਵੇਲੇਬਲੀ ਕੋਈ ਨਹੀਂ ਹੋ ਰਿਹਾ ਟੈਲੀਫੋਨ ਆਫ ਕਰਤੇ ਨੇ ਜਦੋਂ ਕਿਤੇ ਗਲਤੀ ਨਾ ਕੋਈ ਮਿਲ ਜਾਂਦਾ ਉਹ ਦੱਸ ਦਿੰਦੇ ਕਿ ਜੀ ਸਾਡੇ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਬੀਡੀਪੀਓਜ਼ ਦਾ ਬੀਡੀਪੀਓ ਕਹਿ ਦਿੰਦਾ ਮੇਰੇ ਤੇ ਡੀਟੀਪੀਓ ਦਾ ਡੀਡੀਪੀਓ ਨੂੰ ਪੁੱਛੀਦਾ ਉਹ ਕਹਿੰਦਾ ਮੇਰੇ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਹੁਣ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋ ਹੋ ਕੇ ਆਏ 2 ਘੰਟੇ ਬੈਠ ਕੇ ਆਏ ਕੋਈ ਕਿਸੇ ਕਿਸਮ ਦੀ ਅਸ਼ੋਰੈਂਸ ਜਿਹੜੀ ਲਿਪ ਸਰਫੇ ਜ਼ਰੂਰ ਹੈ ਜ਼ੁਬਾਨੀ ਕਿ ਬਿਲਕੁਲ ਜੀ ਤੁਸੀਂ ਫਿਕਰ ਹੀ ਨਾ ਕਰੋ ਜੀ ਕੰਪਲੀਟ ਦਿਨ ਵੇਸਟ ਕਰ ਦਿੱਤੇ ਕਿ ਅੱਜ ਦਾ ਦਿਨ 2 ਵਜ ਗਏ ਨੇ ਆਲਮੋਸਟ ਦੇ ਨੇਟ ਆਪ ਗਿਆ ਤੇ ਦੋ ਛੁੱਟੀਆਂ ਨੇ ਤੇ ਹੁਣ ਕੱਲੀ 4 ਤਰੀਕ ਤੋ ਮੈਂ ਸਮਝਦਾ ਸਾਡੀ ਜੋ ਜੋ ਸਾਨੂੰ ਨਜ਼ਰ ਆਉਂਦਾ ਪੋਲਿਟਿਕਲ ਤਜਰਬੇ ਤੋਂ ਕਿ ਇਹਨਾਂ ਦੀ ਨੀਅਤ ਕਿਉਂਕਿ ਆਪ ਦੀ ਆਪਣੀ ਗਰਾਊਂਡ ਥੱਲੋਂ ਖਿਸਕ ਚੁੱਕੀ ਹੈ ਇਹਨਾਂ ਵੱਲੋਂ ਕੋਈ ਬੰਦੇ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਨਹੀਂ ਤੇ ਹਮੇਸ਼ਾ ਸਰਕਾਰਾਂ ਦਾ ਇਹਨਾਂ ਪ੍ਰਭਾਵ ਹੁੰਦਾ ਹੈ ਕਿ ਆਪੋਜੀਸ਼ਨ ਨੂੰ ਕੈਂਡੀਡੇਟ ਲੱਭਣੇ ਮੁਸ਼ਕਿਲ ਹੁੰਦੇ ਨੇ ਇੱਥੇ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਪਿੰਡ ਤੋਂ ਦੋ ਦੋ ਤਿੰਨ ਤਿੰਨ ਨੇ ਇਹਨਾਂ ਕੋ ਬੰਦਾ ਕੋਈ ਨਹੀਂ ਇਹਨਾਂ ਦੇ ਐਮਐਲਏ ਮੇਰੀ ਇਹ ਵੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ ਪਹਿਲੀ ਗੱਲ ਤੇ ਇਹਨਾਂ ਦੇ ਐਮਐਲਏ ਕੋਈ ਇੱਕ ਅਦਾ ਇੱਕ ਐਮਐਲਏ ਨਾਲ ਇਹੋ ਜਿਹਾ ਜਿਹਨੇ ਪੰਜ-ਛੇ ਸੈਕਟਰੀ ਪਿਛਲੇ ਚਾਰ ਦਿਨਾਂ ਦਾ ਘਰ ਹੀ ਸੋਏ ਉਹਨਾਂ ਨੂੰ ਬਕਾਇਦਾ ਤੌਰ ਜਿਸ ਤਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਜ਼ਤ ਚ ਰੱਖ ਲਈ ਬਾਕੀਆਂ ਨੇ ਦੁਕਾਨ ਖੋਲ ਲਈ ਕਿ ਮੇਰਾ ਓਪਨ ਚਾਰਜ ਹੈ ਕਰੋੜਾਂ ਰੁਪਏ ਕਰੋੜਾਂ ਰੁਪਏ ਚੇਂਜ ਦੇ ਚੇਂਜਿੰਗ ਹੈਂਡਸ ਪਹਿਲੇ ਤੇ ਜਿੱਥੇ ਰਿਜ਼ਰਵੇਸ਼ਨ ਹੋਈਆਂ ਉਹਨਾਂ ਕੋ ਪੈਸੇ ਲੈ ਗਏ ਮੈਂ ਸਾਰੇ ਐਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ ਕੋਈ ਇੱਕ ਨੂੰ ਨਹੀਂ ਛੱਡ ਰਿਹਾ ਰਿਜ਼ਰਵੇਸ਼ਨ ਕਰਨ ਦੇ ਪੈਸੇ ਫਿਰ ਰਿਜ਼ਰਵੇਸ਼ਨ ਰੋਕਣ ਦੇ ਪੈਸੇ ਤਿੰਨ ਤਿੰਨ ਬੰਦਿਆਂ ਕੋ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਹਾਰੇ ਤੇ ਜਿੱਤੇ ਨੇ ਜਿੱਤੇ ਆ ਤਾਂ ਕੋਈ ਇੱਕ ਅਦਾ ਹੀ ਐ ਪਰ ਜਿੱਥੇ ਵੀ ਕਿਤੇ ਕੋਈ ਜਿੱਤਿਆ ਵੀ ਐ ਇਹਨਾਂ ਨੇ ਦੁਕਾਨ ਖੋਲੀ ਮੈਂ ਸਾਹਮਣੇ ਇਹਦੇ ਨਾਲ ਚੰਗਾ ਸੀਜ਼ਨ ਇਹਨਾਂ ਵਾਸਤੇ ਹੋਰ ਕੋਈ ਨਹੀਂ ਆਲੀ ਸਭ ਤੋਂ ਮੇਲੇ ਇਨ ਇੱਕ ਮਿੰਟ ਹਾਂਜੀ ਡੀ ਸਾਹਬ ਦਾ ਦਫ਼ਤਰ ਤੋਂ ਗਾਇਬ ਹੋ ਗਿਆ ਬਤਲ ਕੇ ਗਏ ਹੰਦਰ ਤੋਂ ਨਹੀਂ ਡੀਸੀ ਸਾਹਿਬ ਇੱਥੇ ਹੀ ਸਨ ਡੀਸੀ ਸਾਹਿਬ ਗਾਇਬ ਨਹੀਂ ਹੋਏ ਪਰ ਡੀਸੀ ਸਾਹਿਬ ਦੀ ਜਿਹੜੀ ਇੱਕ ਅਥਾਰਟੀ ਹੁੰਦੀ ਉਹ ਗਾਇਬ ਸੀ ਜਿਸ ਅਥਾਰਟੀ ਨਾਲ ਡਿਪਟੀ ਕਮਿਸ਼ਨਰ ਆਰਡਰਸ ਕਰਦਾ ਹੁਣ ਡਿਪਟੀ ਕਮਿਸ਼ਨਰ 2 ਦਿਨ ਹੋ ਗਏ ਨੇ ਰੰਦਾਵਾ ਸਾਹਿਬ ਨੂੰ ਮੈਂਬਰ ਆਫ ਪਾਰਲੀਮੈਂਟ ਨੂੰ ਤੁਹਾਡੇ ਦਾਸ ਨੂੰ ਜਿਹੜਾ ਸੀਐਲਪੀ ਦਾ ਲੀਡਰ ਹੈ ਬਾਜਵਾ ਸਾਹਿਬ ਨੂੰ ਸਤਰਪੁਰ ਜਿੰਦਰ ਸਿੰਘ ਨੂੰ ਨਾਂਉ ਤੇ ਪਾੜਾ ਸਾਹਿਬ ਨੂੰ 2 ਦਿਨ ਹੋ ਗਏ ਨੇ ਇਹਨਾਂ ਦੇ ਕਹਿਣ ਤੇ ਸੈਕਟਰੀ ਨਹੀਂ ਅਜੇ ਦਫ਼ਤਰਾਂ 'ਚ ਵਹਰੇ ਤੇ ਕੀ ਪੰਜਾਬ ਦੇ ਲੋਕ ਆਸ ਉਮੀਦ ਕੋਈ ਕਰ ਸਕਦੇ ਐਂਡ ਅਨਫਾਰਚਨਟਲੀ ਦੂਜੇ ਪਾਸੇ ਵੇਖੋ ਇੱਕ ਇਹਨਾਂ ਦਾ ਜੈਤੋ ਦਾ ਐਮ ਐਲ ਏ ਜਿਹਨੇ ਸਟੇਜ ਤੋਂ ਗੱਲ ਕਹੀ ਹੈ ਕਿ ਮੈਂ ਜਿਹਨੂੰ ਐਲਾਨ ਕਰੂੰਗਾ ਬਾਕੀਆਂ ਨੂੰ ਬਹੁ ਫੜਫੜ ਦਸਤਾਨਾਂ 'ਚ ਬਾਹਰ ਸੁੱਟਾਂਗੇ ਤੇ ਅੱਜ ਹਰਪਾਲ ਚੀਮੇ ਦੀ ਲੀਡਰਸ਼ਿਪ ਦੇ ਥੱਲੇ ਪੰਜ ਚਾਰ ਬੰਦਿਆਂ ਦਾ ਵਫਤ 12:30 ਵਜੇ ਇਲੈਕਸ਼ਨ ਕਮਿਸ਼ਨ ਨੂੰ ਉਥੇ ਬਿੱਲ ਗਿਆ ਸੀ ਕਿ ਆਪੋਜੀਸ਼ਨ ਦੇ ਵਿੱਚ ਉਹ ਮਦਖਲਤ ਹੋ ਰਹੀ ਤੁਸੀਂ ਵੇਖੋ ਉਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਸੇਫਗਾਰਡ ਕਰਨ ਵਾਸਤੇ ਦੱਸਣ ਵਾਸਤੇ ਕਿ ਇੱਕ ਜਿਹੜਾ ਦਫਤਰ ਹੈ ਕੱਲ ਨੂੰ ਜਿਹਦੇ ਤੇ ਚਾਰਜਸ ਲੱਗਣੇ ਨੇ ਕਿ ਪੰਜਾਬ ਦੀਆਂ ਫਾਇਦੇ ਇਲੈਕਸ਼ਨਜ਼ ਬਕਾਇਦਾ ਤੌਰ ਫਜ ਕੀਤੀਆਂ ਹੋਈਆਂ ਪੰਚਾਇਤੀਆਂ ਇਲੈਕਸ਼ਨਜ਼ ਨੂੰ ਕਿ ਇਹ ਆਪੋਜੀਸ਼ਨ ਨੇ ਜੋ ਚਾਰ ਲੈਣਾ ਅਸੀਂ ਗੱਲ ਕਹੀ ਹੈ ਕਿ ਅਸੀਂ ਤੇ ਵੇਖੋ ਜੀ ਆਪੋਜੀਸ਼ਨ ਧੱਕਾ ਕਰ ਕਦੀ ਆਪੋਜੀਸ਼ਨ ਵੀ ਧੱਕਾ ਕਰ ਸਕਦੀ ਅੱਜ ਫਰਿਆਦ ਲੈ ਕੇ ਆਇਆ ਕੋਈ ਫਰਿਆਦ ਸੁਣਨ ਵਾਲਾ ਬੰਦਾ ਹੈ ਨਹੀਂ ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਹੈ ਇਹਨਾਂ ਨੇ ਜੋ ਜੋ ਕਿਹਾ ਹਮੇਸ਼ਾ ਫਰਾਡ ਕੀਤਾ ਝੂਠ ਬੋਲਿਆ ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਸਪੈਲਟੀਆਂ ਤੇ ਕਾਰਪੋਰੇਸ਼ਨ ਕੀ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ ਸੋ ਸਾਨੂੰ ਕੋਈ ਆਸ ਨਾ ਉਮੀਦ ਭਗਵੰਤੇ ਹੈ ਨਾ ਇਹਦੀ ਸਰਕਾਰ ਤੇ ਹੈ ਨਾ ਇਹਦੀ ਐਡਮਿਨਿਸਟ੍ਰੇਸ਼ਨ ਤੇ ਬਸ ਇਹ ਨਹੀਂ ਲੱਗਣੇ ਪੈਣਗੇ 18 ਦੇ ਤਰੋਂ ਕੋ ਜਦੋਂ ਬਦਲਣਗੇ ਉਦੋਂ ਤੇ ਪੁੱਤਣੇ ਪੈਣਗੇ ਉਹ ਤਾਂ ਕੋਈ ਦੂਰ ਆਏ ਨੇ डीसी दफ्तर ਦੇ ਕੰਮ ਦੀ ਬਹਿਮਤਤੂ ਹੋਈ ਆ ਤਸਵੀਰਾਂ ਦੇਖੋ ਸੀ ਡੀਸੀ ਦਫਤਰ ਦੀ ਆ ਜਾਣੀ ਹੈ ਕਿ ਸਮਝਾ ਲੈਣੀ ਚਾਹੀਦੀ ਹੈ ਜਲ ਚੱਲਦੀ ਤੇ ਇੱਕ ਮਿੰਟ ਹੋਰ ਜਲਦੀ ਹੋ ਗਈ ਦਫਤਰ ਉਹ ਜਲਦੀ 15 ਬੰਦਗੇ ਜੀ 15 ਗੱਲ ਕਰਦੀ ਵੀ ਡੀਸੀ ਕੋਲ ਦਿਆ ਮਿੰਟ ਤਾਂ ਦੇ ਮੰਗ ਲੈ ਜੀ ਕਿਸੇ ਦੀ ਜ ਤਸਵੀਰਾਂ ਦੇਖ ਰਹੇ ਹਾਂ ਬਰਦਾਸ਼ਤ ਹੋ ਗਿਆ ਡੀਸੀ ਨੂੰ ਕਹ ਕੇ ਇੱਧਰ ਜਿਲ੍ਹਾ ਅਧਿਕਾਰੀ ਜਾਣ ਆ ਕੇ ਨੂੰ ਕਹ ਕੇ ਤੁਹਾਨੂੰ ਕੱਢ ਕੇ ਬਾਹਰ ਦੱਸਦੇ ਬਾਹਰ ਦੇ ਉਹ ਪੁੱਤ ਪੜਾਉਂਦਾ ਮਾਰਦੇ ਉਹਨਾਂ ਬਾਅਦ ਇਹ ਸਾਡਾ ਦਫਤਰ ਸਰ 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 ਦੇਖੋ ਇਹਨੇ ਪਿਓ ਦਾ ਦਫਤਰ ਨਹੀਂ ਡੀਸੀ ਦਾ ਪਬਲਿਕ ਦਾ ਦਫਤਰ ਹੈ ਪਬਲਿਕ ਦੇ ਨੁਮਾਇੰਦੇ ਆ ਇਹਨੂੰ ਕੈ ਕਰਕੇ ਦੱਸੇ ਜਿਹੜਾ ਪਰਚਾ ਦੇਣਾ ਦਿਆ ਆ ਬੈਠੇ ਆਲੇ ਕੋਈ ਤਰੀਕਾ ਮੈਨੂੰ ਦੱਸੋ ਇਹ ਕੋਈ ਤਰੀਕਾ ਲੋਕ ਬਰ ਮਾਮਾ ਲੱਗਦਾ ਬਾਅਦ ਤੇ ਜਿੰਦਾ ਹਟਮਾ ਦੇ ਜਦ ਤਾ ਨਵੇਂ ਡੀਸੀ ਆ ਗਿਆ ਇੱਥੇ ਇੱਕ ਮਿੰਟ ਇੱਕ ਨੰਬਰ ਦਾ ਕਰਪਟ ਆ ਤੁਹਾਡਾ ਇਹਨੂੰ ਕੋਈ ਡਾਟ ਚੁੱਕੇ ਹਦਾ ਨਾਲੇ ਰਹਿ ਗਿਆ ਕਿਹੜਾ ਪੰਪ ਚੱਲ ਜਾਣਾ ਸਾਡੇ ਤੇ ਇਹਦੀ ਇੱਕ ਸੋਰੀ ਦੇਖੋ ਡੀਡੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ ਸ਼ਰੀਆਮੀ ਕਹਤੋ ਅਸੀਂ ਜੀ ਧੱਕਾ ਕਰਨਾ ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ ਤੁਸੀਂ ਜੋ ਕੁਝ ਕਰਨਾ ਕਰੋ ਅਸੀਂ ਤੇ ਸਾਡੇ ਕੋਈ ਰੋਕ ਤਾਕ ਬਾਜਵਾਤ ਸਾਹਿਬ ਛੱਡੋ ਇਹਦਾ ਗੱਲਾਂ ਨੂੰ ਕੱਸ਼ਨ ਬਾਰ ਕੱਢ ਕੇ ਦੱਸਿਓ ਕੱਢੋ ਨਾ ਕੱਢੋ ਨਾ ਬਾਰਾਂ ਕਰਕੇ